ਕੀ ਨਾਮ ਹੈ ਤੇ ਕੀ ਕਹਿਣਾ ਚਾਹੁੰਦਾ?
ਮੇਰਾ ਨਾਮ ਜਸਕਰਨ ਸਿੰਘ ਗੈਰੀ ਬੁੱਟਰ, ਸੂਬਾ ਪ੍ਰਧਾਨ ਨਹਿਰੀ ਪਟਵਾਰ ਯੂਨੀਅਨ ਰਜਿਸਟਰ, ਜਲ ਸਰੋਤ ਵਿਭਾਗ ਪੰਜਾਬ। ਤੁਹਾਨੂੰ ਪਤਾ ਹੀ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਜਿਹੜੇ ਪ੍ਰਮੁੱਖ ਅ, ਜਲ ਸਰੋਤ ਵਿਭਾਗ ਦੇ ਪ੍ਰਮੁੱਖ ਸਕੱਤਰ ਆ ਕ੍ਰਿਸ਼ਨ ਕੁਮਾਰ ਆਈਏਐਸ, ਤੁਹਾਨੂੰ ਪਤਾ ਹੀ ਹੈ ਕਿ ਉਹ ਪਿੱਛੇ ਵੀ ਐਜੂਕੇਸ਼ਨ ਦੇ ਵੀ ਇੱਕ ਸੈਕਟਰੀ ਰਹਿ ਚੁੱਕੇ ਆ ਔਰ ਡੀਜੀਐਸਈ ਵੀ ਰਹਿ ਚੁੱਕੇ ਆ, ਤੇ ਸਾਰੇ ਭਲੀ ਭਾਂਤ ਜਾਣਦੇ ਆ ਕਿ ਐਜੂਕੇਸ਼ਨ ਦੇ ਵਿੱਚ ਉਹਨਾਂ ਨੇ ਕੀ ਹਾਲ ਕੀਤਾ ਸੀ ਐਜੂਕੇਸ਼ਨ ਦਾ। ਝੂਠੇ ਅੰਕੜਿਆਂ ਨਾਲ ਹੀ ਸਰਕਾਰ ਦੇ ਵਿੱਚ ਆਪਣਾ ਹੀਰੋ ਬਣਨਾ ਚਾਹੁੰਦੇ ਆ, ਕਿਉਂਕਿ ਮਤਲਬ ਐਜੂਕੇਸ਼ਨ ਦਾ ਸਿਸਟਮ ਕੁਝ ਹੋਰ ਆ, ਇਰੀਗੇਸ਼ਨ ਦਾ ਇਹ ਪਬਲਿਕ ਨਾਲ ਜੁੜਿਆ ਹੋਇਆ ਜਿਹੜਾ ਮੁੱਦਾ ਗਾ, ਇਹ ਸਾਡਾ ਡਾਇਰੈਕਟ ਪਬਲਿਕ ਨਾਲ ਜਿਹੜਾ ਸਾਡਾ ਰਾਬਤਾ, ਉਸ ਕਰਕੇ ਅ, ਸਾਡੇ ਦੋ ਸੌ ਪਟਵਾਰੀ ਦੀ ਜਿਹੜੀ ਚਾਰਜ ਸ਼ੀਟ ਹੋ ਗਈ ਸੀ ਅ, ਕਿ ਤੁਸੀਂ ਸੌ ਪਰਸੈਂਟ ਸਾਨੂੰ ਇਰੀਗੇਸ਼ਨ ਕਰਕੇ ਦਿਖਾਓ, ਤਾਂ ਉਹਨਾਂ ਦਾ ਲੀਡਰ ਹੋਣ ਦੇ ਨਾਤੇ ਮੈਂ ਆਪਣੀ ਗੱਲ ਰੱਖੀ ਕਿ ਮੇਰਾ ਦੋ ਸੌ ਪਟਵਾਰੀ ਤੁਸੀਂ ਚਾਰਜ ਸ਼ੀਟ ਕਰਤਾ ਤੇ ਅਸੀਂ ਨਾ ਸੈਚਰਡੇ ਨਾ ਕੋਈ ਸੰਡੇ, ਸਾਨੂੰ ਕੋਈ ਛੁੱਟੀ ਨਹੀਂ, ਅਸੀਂ ਸੋਲਾਂ ਸੋਲਾਂ ਘੰਟੇ ਕੰਮ ਕਰ ਰਹੇ ਹਾਂ, ਸਾਡੀ ਕੋਈ ਗੱਲ ਸੁਣਨ ਨੂੰ ਤਿਆਰ ਨਹੀਂ। ਤੇ ਅਸੀਂ ਇਸ ਦੇ ਵਿਰੋਧ ਵਜੋਂ ਜੇਕਰ ਮੈਂ ਉਹਨਾਂ ਦੀ ਗੱਲ ਰੱਖਣੀ ਚਾਹੀ ਤਾਂ ਮੈਨੂੰ ਸਸਪੈਂਡ ਕਰਕੇ ਬਠਿੰਡਾ ਤੋਂ ਤੇ ਪਠਾਨਕੋਟ ਲਾਤਾ ਜੀ।
ਡਿਟੇਲ ਚ ਦੱਸੋ ਵੀ ਕਰਵਾਉਣਾ ਕੀ ਚਾਹੁੰਦੇ ਸੀ?
ਕਾਰਨ ਕੀ ਸੀ, ਕਿਵੇਂ ਹੋ?
ਇਹ ਕਰਵਾਉਣਾ ਜੀ, ਤੁਹਾਨੂੰ ਦੱਸਿਆ ਜੀ, ਪ੍ਰਮੁੱਖ ਸਕੱਤਰ ਜਿਹੜੇ ਜਲ ਸਰੋਤ ਵਿਭਾਗ ਦੇ ਕ੍ਰਿਸ਼ਨ ਕੁਮਾਰ ਆਈਏਐਸ, ਉਹ ਝੂਠੇ ਅੰਕੜਿਆਂ ਰਾਹੀਂ ਸਾਨੂੰ ਇਰੀਗੇਸ਼ਨ ਕਹਿ ਰਹੇ ਸੀ ਕਿ ਤੁਸੀਂ ਸੌ ਪਰਸੈਂਟ ਅੰਕੜੇ ਸਾਨੂੰ ਦਿਓ, ਕਿ ਤੁਸੀਂ ਤੁਸੀਂ ਇਹ ਗੱਲ ਕਹੋ ਕਿ ਸੌ ਪਰਸੈਂਟ ਜਿਹੜਾ ਪਾਣੀ ਪੰਜਾਬ ਦੇ ਖੇਤਾਂ ਨੂੰ ਲੱਗ ਰਿਹਾ। ਤੇ ਅਸੀਂ ਆਪਦੇ ਪੰਜਾਬ ਨਾਲ, ਅਸੀਂ ਪੰਜਾਬ ਦੇ ਪੁੱਤ ਹਾਂ, ਅਸੀਂ ਪੰਜਾਬ ਨਾਲ ਧੋਖਾ ਨਹੀਂ ਕਰ ਸਕਦੇ, ਕਿਉਂਕਿ ਜੇਕਰ ਸਾਡੇ ਕੋਲੇ ਕਲਮ ਆ, ਅਸੀਂ ਗਲਤ ਰਿਪੋਰਟ ਕਿਉਂ ਦੇਈਏ? ਇਹ ਹੁਣ ਮੈਨੂੰ ਸਮਝ ਨਹੀਂ ਆ ਰਹੀ ਕਿ ਕ੍ਰਿਸ਼ਨ ਕੁਮਾਰ ਦੀ ਇਹ ਕੀ ਮਨਸ਼ਾ, ਕਿ ਕਿਉਂ ਮਤਲਬ ਉਹ ਜਿਹੜਾ ਪੰਜਾਬ ਦਾ ਪਾਣੀ ਸਰਪਲਸ ਦਿਖਾਉਣਾ ਚਾਹੁੰਦਾ, ਇਹ ਮੇਰੇ ਸਮਝ ਤੋਂ ਬਾਹਰ ਹੈ। ਸ-
ਜਸਕਰਨ ਸਿੰਘ ਜੀ, ਇਹ ਮੁੱਦਾ ਇੱਕ ਪੋਲੀਟੀਕਲ ਮੁੱਦਾ ਵੀ ਬਣਿਆ ਪਿਛਲੇ ਦਿਨੀਂ। ਤੁਹਾਡਾ ਰੈਫਰੈਂਸ ਦੇ ਕੇ ਪੋਲੀਟੀਕਲ ਜਿਹੜੀ ਪਾਰਟੀ ਦੇ ਨੁਮਾਇੰਦੇ ਨੇ ਪ੍ਰੈਸ ਕਾਨਫਰੰਸ ਕੀਤੀ ਵੀ ਜਿਹੜੇ ਤੁਹਾਡੇ ਤੋਂ ਅੰਕੜੇ ਲੈ ਕੇ ਉਹ ਹਾਈ ਕੋਰਟ ਦੇ ਵਿੱਚ, ਜਿਹੜੇ ਸੁਪਰੀਮ ਕੋਰਟ ਦੇ ਵਿੱਚ ਪੇਸ਼ ਕੀਤੇ ਜਾਣੇ, ਤਾਂ ਜੋ ਪੰਜਾਬ ਦਾ ਪਾਣੀ ਜਿਹੜਾ ਹਰਿਆਣੇ ਨਾਲ ਨੂੰ ਦਿੱਤਾ ਜਾ ਸਕੇ। ਕੁਛ ਇਸ ਤਰ੍ਹਾਂ ਦੀ ਗੱਲ ਹੈ?
ਸਰ, ਅਸੀਂ ਸਰਕਾਰੀ ਮੁਲਾਜ਼ਮ ਹਾਂ। ਸਾਡਾ, ਮੈਂ ਸਪਸ਼ਟ ਕਰ ਦੇਣਾ ਚਾਹੁੰਦਾ ਕਿ ਸਾਡਾ ਜਿਹੜਾ ਪੰਜਾਬ ਸਰਕਾਰ ਨਾਲ ਕੋਈ ਰੌਲਾ ਨਹੀਂ। ਪੰਜਾਬ ਸਾਡਾ ਸਿਰਫ ਤੇ ਸਿਰਫ Principal Secretary to Water Resource Krishan Kumar I A S ਨਾਲ ਆ। ਸਿਰਫ ਉਹ ਸਾਨੂੰ ਝੂਠੇ ਅੰਕੜਿਆਂ ਰਾਹੀਂ ਸਾਡੇ ਤੋਂ ਰਿਪੋਰਟ ਲੈਣੀ ਚਾਹੁੰਦਾ ਸੀ ਕਿ ਤੁਸੀਂ ਸੌ ਪਰਸੈਂਟ ਜਿਹੜਾ ਪਾਣੀ ਦਿਖਾਓ। ਸਾਨੂੰ ਨਹੀਂ ਪਤਾ ਕਿ ਉਹ ਪੰਜਾਬ ਸਰਕਾਰ ਨੂੰ ਕਿਵੇਂ ਗੁੰਮਰਾਹ ਕਰ ਰਿਹਾ। ਅਸੀਂ ਦੁਬਾਰਾ ਫੇਰ ਕਹਿੰਦੇ ਹਾਂ ਕਿ ਸਾਡਾ ਪੰਜਾਬ ਸਰਕਾਰ ਨਾਲ ਕੋਈ ਨਹੀਂ, ਕੋਈ ਸਾਡਾ ਕੋਈ ਪੋਲੀਟੀਕਲ ਮੁੱਦਾ ਨਹੀਂ। ਅਸੀਂ ਆਪਣੀ ਜਿਹੜੀ ਅ, ਮੰਗ ਆ ਸੀ ਕਿਸਾਨ ਭਾਈਚਾਰੇ ਦੇ ਵੀ ਧਿਆਨ 'ਚ ਲਿਆਂਦੀ ਆ। ਔਰ ਦੇਖੋ ਜੀ, ਜਦੋਂ ਹੁਣ ਮੁੱਦਾ ਹੀ ਐਡਾ ਸੰਵੇਦਨਸ਼ੀਲ ਆ ਤਾਂ ਇਹਨੂੰ ਮੁੱਦੇ ਨੂੰ ਅਹ, ਪਾਣੀਆਂ ਦਾ ਮੁੱਦਾ ਜੀ ਪੰਜਾਬ ਦਾ, ਤਾਂ ਇਹਨੂੰ ਹਰੇਕ ਬੰਦਾ ਚੱਕੂਗਾ ਪੋਲੀਟੀਕਲ ਲੈਵਲ ਤੇ, ਪਰ ਸਾਡਾ ਕੋਈ ਮਨਸ਼ਾ ਨਹੀਂ ਸਰਕਾਰ ਦਾ ਅਕਸ ਖਰਾਬ ਕਰਨ ਦੀ।
ਜਿਹੜੀ ਇਹ ਅੰਕੜਿਆਂ ਦੀ ਖੇਡ ਖੇਡੀ ਜਾ ਰਹੀ ਹੈ, ਇਹਦੇ ਪਿੱਛੇ ਮਨਸ਼ਾ ਤਾਂ ਕੋਈ ਹੋਊਗੀ ਨਾ ਆਖੀਰ ਵੀ ਐਡਾ ਵੱਡੀ ਜਿਹੜੀ ਦੋ ਸੌ ਪਟਵਾਰੀ ਜਿਹੜਾ ਸਸਪੈਂਡ ਕਰ ਦੇਣਾ, ਤੁਹਾਡੀ ਬਦਲੀ ਕਰ ਦੇਣੀ, ਠੀਕ ਹੈ, ਇਹਦੇ ਪਿੱਛੇ ਕਾਰਨ ਤਾਂ ਕੋਈ ਹੋਊਗਾ ਨਾ ਜਿਹੜਾ ਐਡਾ ਵਾ- ਫੇਰ ਬਦਲ ਕੀਤਾ ਜਾ ਰਿਹਾ ਅੰਕੜਿਆਂ ਦੇ ਵਿੱਚ?
ਸ- ਸਰ, ਇਹ ਮਨਸਾ ਜਿਹੜੀ ਕ੍ਰਿਸ਼ਨ ਕੁਮਾਰ ਦੀ, ਜੇ ਮੈਂ ਹੁਣ ਪੰਜਾਬੀ 'ਚ ਗੱਲ ਕਰਾਂ, ਜਦੋਂ ਮਤਲਬ ਇਹ ਇਹ ਗੱਲ ਹੈ ਵੀ ਇੱਕ ਐਸਵਾਈਐਲ ਦਾ ਮੁੱਦਾ ਜਿਹੜਾ ਚੱਲ ਰਿਹਾ ਸੁਪਰੀਮ ਕੋਰਟ ਦੇ ਵਿੱਚ, ਪੰਜਾਬ ਦੇ ਪਾਣੀਆਂ ਦਾ ਮੁੱਦਾ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਬੜੀ ਜਾਣਕਾਰੀ ਆ, ਮੇਰੇ ਨਾਲੋਂ ਵੱਧ ਜਾਣਕਾਰੀ ਆ। ਇਹ ਮਤਲਬ ਕ੍ਰਿਸ਼ਨ ਕੁਮਾਰ ਪੰਜਾਬ ਦੇ ਪਾਣੀ ਨੂੰ ਸਰਪਲਸ ਦਿਖਾ ਕੇ ਪੰਜਾਬ ਦੇ ਗੁਆਂਢੀ ਸੂਬਿਆਂ ਨੂੰ ਪਾਣੀ ਦੇਣ ਦੀ ਜਿਹੜੀ ਇਹਦੀ ਕੋਝੀ ਹਰਕਤ ਕਰ ਰਿਹਾ। ਅਸੀਂ ਪੰਜਾਬ ਸਰਕਾਰ ਨੂੰ ਕਹਿੰਦੇ ਕਿ ਇਸ ਦੀਆਂ ਜਿਹੜੀਆਂ ਕੋਝੀਆਂ ਹਰਕਤਾਂ ਤੁਸੀਂ ਇਹਨੂੰ ਸਮਝੋ ਕਿ ਇਹ ਤੁਹਾਨੂੰ ਕਿਉਂ ਗੁੰਮਰਾਹ ਕਰ ਰਿਹਾ। ਅਸੀਂ ਪੰਜਾਬ ਸਰਕਾਰ ਨੂੰ ਨਹੀਂ ਕਹਿ ਰਹੇ ਕਿ ਮਤਲਬ ਪੰਜਾਬ ਸਰਕਾਰ ਦਾ ਅਸੀਂ ਕੋਈ ਅਕਸ ਨਹੀਂ ਖਰਾਬ ਕਰਨਾ ਚਾਹੁੰਦੇ। ਅਸੀਂ ਪੰਜਾਬ ਸਰਕਾਰ ਤੋਂ ਮੁਲਾਜ਼ਮ ਹਾਂ, ਅਸੀਂ ਪੰਜਾਬ ਸਰਕਾਰ ਤੋਂ ਤਨਖਾਹ ਨੇ, ਸਾਡੇ ਘਰਾਂ ਦੇ ਖਰਚੇ ਚੱਲਦੇ ਆ ਪੰਜਾਬ ਸਰਕਾਰ ਨਾਲ। ਪਰ ਕ੍ਰਿਸ਼ਨ ਕੁਮਾਰ ਨੂੰ ਨਹੀਂ ਸਮਝ ਆ ਰਹੀ, ਕ੍ਰਿਸ਼ਨ ਕੁਮਾਰ ਪੰਜਾਬ ਸਰਕਾਰ ਨੂੰ ਇੰਨਾ ਗੁੰਮਰਾਹ ਕਰਕੇ ਜਿਹੜਾ ਪੰਜਾਬ ਦੇ ਪਾਣੀਆਂ ਦਾ ਇੰਨਾ ਨੁਕਸਾਨ ਕਿਉਂ ਕਰਨਾ ਚਾਹੁੰਦਾ।
ਜਸਕਰਨ ਜੀ, ਹੁਣ ਤੱਕ ਦਾ ਜਿਹੜਾ ਜੇ ਦੇਖਿਆ ਜਾਵੇ, ਕਿੰਨੇ ਕੁ ਅੰਕੜੇ ਵੀ ਕਿੰਨੇ ਕੁ ਪਰਸੈਂਟ ਹੈ ਜਿਹੜਾ ਪਾਣੀ ਲੱਗ ਰਿਹਾ?
ਸਰ, ਜੇ ਪੰਜਾਬ ਦੀ ਮੈਂ ਗੱਲ ਕਰਾਂ ਤਾਂ ਵੀਹ ਤੋਂ ਇੱਕੀ ਪਰਸੈਂਟ ਫੀਸਦੀ ਜਿਹੜਾ ਪਰਸੈਂਟ ਜੇ ਗੱਲ ਕਰੀਏ ਤਾਂ ਪੰਜਾਬ ਦੇ ਖੇਤਾਂ ਦੇ ਵਿੱਚ ਜਿਹੜਾ ਪਾਣੀ ਇਰੀਗੇਸ਼ਨ ਹੋ ਰਹੀ ਆ ਵੀਹ ਤੋਂ ਇੱਕੀ। ਅਸੀਂ ਇਸ ਗੱਲ ਦਾ ਹੀ ਅਸੀਂ ਮੁੱਦਾ ਚੱਕ ਰਹੇ ਹਾਂ। ਕ੍ਰਿਸ਼ਨ ਕੁਮਾਰ ਨੂੰ ਅਸੀਂ ਇਹ ਸਵਾਲ ਵੀ ਪੁੱਛਣਾ ਚਾਹੁੰਦੇ ਹਾਂ ਕਿ ਵੀਹ ਤੋਂ ਇੱਕੀ ਪਰਸੈਂਟ ਜਿਹੜੀ ਇਰੀਗੇਸ਼ਨ ਹੋ ਰਹੀ ਆ, ਚਲੋ ਆਪਾਂ ਇੱਕੀ ਤੋਂ ਬਾਈ, ਤੇਈ, ਇੱਕ ਦੋ ਪਰਸੈਂਟ ਉਪਰਾਲੇ ਕਰਕੇ ਆਪਾਂ ਕੋਸ਼ਿਸ਼ ਕਰ ਸਕਦੇ ਹਾਂ ਵੀ ਬਾਈ ਪਰਸੈਂਟ, ਤੇਈ ਪਰਸੈਂਟ ਆਪਾਂ ਦਿਖਾ ਦਾਂਗੇ, ਪਰ ਸਰ ਤੇਈ ਇੱਕੀ ਤੋਂ ਬਾਈ ਪਰਸੈਂਟ ਨੂੰ ਸਿੱਧਾ ਸੌ ਪਰਸੈਂਟ ਅਸੀਂ ਆਪਣੇ ਪੰਜਾਬ ਨਾਲ ਕਿਉਂ ਧੋਖਾ ਕਰੀਏ? ਅਸੀਂ ਪੰਜਾਬ ਦੇ ਪੁੱਤ ਹਾਂ, ਪੰਜਾਬ ਦੇ ਕਿਸਾਨਾਂ ਨਾਲ, ਅਸੀਂ ਪੰਜਾਬ ਦੇ ਲੋਕਾਂ ਨਾਲ ਕਿਉਂ ਧੋਖਾ ਕਰੀਏ? ਇਸੇ ਕਾਰਨ ਕਰਕੇ ਕ੍ਰਿਸ਼ਨ ਕੁਮਾਰ ਨੇ ਮੈਨੂੰ ਜਿਹੜਾ ਮੁਅੱਤਲ ਕਰਕੇ ਪਠਾਨਕੋਟ ਲਾਇਆ ਔਰ ਮੈਨੂੰ ਕਾਫੀ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਕ੍ਰਿਸ਼ਨ ਕੁਮਾਰ ਵੱਲੋਂ।
ਤੁਹਾਡੀ ਅਗਲੀ ਰਣਨੀਤੀ ਕੀ ਆ ਅਗਰ ਤੁਹਾਡੀ ਸੁਣਵਾਈ ਨਹੀਂ ਹੁੰਦੀ?
ਦੇਖੋ ਸਰ, ਸਾਡੀ ਕਲਮ ਛੋੜ ਹੜਤਾਲ ਜਾਰੀ ਆ ਪਿਛਲੇ ਕਾਫੀ ਦਿਨਾਂ ਤੋਂ ਔਰ ਸਾਡੀ ਰਣਨੀਤੀ ਤਾਂ ਇਹ ਹੈ ਕਿ ਅਸੀਂ ਸਰਕਾਰ ਦੇ ਕੰਨਾਂ ਤੱਕ ਇਹ ਆਵਾਜ਼ ਪਹੁੰਚਾਉਣੀ ਚਾਹੁੰਦੇ ਹਾਂ ਕਿ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ, ਮਾਨਯੋਗ ਸਰਦਾਰ ਚੇਤਨ ਸਿੰਘ ਜੀ ਜੌੜਾ ਮਾਜਰਾ ਸਿੰਚਾਈ ਮੰਤਰੀ ਸਾਹਿਬ ਨੂੰ ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਅਸੀਂ ਤੁਹਾਡੇ ਇੱਕ ਸਰਕਾਰੀ ਮੁਲਾਜ਼ਮ ਹੋਣ ਦੇ ਤੁਹਾਡੇ ਅੰਗ ਹਾਂ ਤੇ ਤੁਸੀਂ ਸਾਡੀ ਸੁਣਵਾਈ ਕਰੋ। ਤੁਸੀਂ ਪਲੀਜ਼ ਜਿਹੜਾ ਹੈ ਕ੍ਰਿਸ਼ਨ ਕੁਮਾਰ ਇਹ ਗੁੰਮਰਾਹ ਕਰ ਰਿਹਾ ਤੁਹਾਨੂੰ ਜਾਂ ਮਤਲਬ ਤੁਹਾਨੂੰ ਇਹ ਸਮਝ ਨਹੀਂ ਆ ਰਹੀ ਕਿ ਪੰਜਾਬ ਦੇ ਪਾਣੀਆਂ ਨੂੰ ਇੰਨਾ ਕਿਉਂ ਮਤਲਬ ਕਰਾਉਣਾ ਚਾਹੁੰਦਾ। ਉਸ ਕਰਕੇ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਅਪੀਲ ਕਰਾਂਗੇ ਕਿ ਜਿਹੜੀ ਕ੍ਰਿਸ਼ਨ ਕੁਮਾਰ ਨੇ ਇਹ ਸਾਡੀ ਜਿਹੜੀ ਲੜਾਈ ਨਹਿਰੀ ਪਟਵਾਰ ਯੂਨੀਅਨ ਵਰਸਜ ਪੰਜਾਬ ਸਰਕਾਰ ਬਣਾਤੀ, ਪਰ ਸਾਡੀ ਜਿਹੜੀ ਲੜਾਈ ਆ, ਮੈਂ ਸਪਸ਼ਟ ਕਰ ਦੇਣਾ ਚਾਹੁੰਦਾ ਕਿ ਜਿਹੜੀ ਸਾਡੀ ਲੜਾਈ ਹੈ ਨਹਿਰੀ ਪਟਵਾਰ union versus principal secretary water resource Krishan Kumar ਨਾਲ, ਸਾਡਾ ਸਰਕਾਰ ਨਾਲ ਕੋਈ ਮਸਲਾ ਨਹੀਂ। ਅਸੀਂ ਸਰਕਾਰ ਦੇ ਮੁਲਾਜ਼ਮ ਆ, ਅਸੀਂ ਸਰਕਾਰ ਦਾ ਅਕਸ ਖਰਾਬ ਨਹੀਂ ਕਰਨਾ ਚਾਹੁੰਦੇ। ਪਰ ਅਸੀਂ ਇਹ ਵੀ ਬੇਨਤੀ ਕਰਾਂਗੇ ਕਿ ਸਰਕਾਰ ਨੂੰ ਇਸ ਵਿੱਚ ਵਿਚਾਰ ਕਰਨੀ ਚਾਹੀਦੀ ਆ ਕਿ ਤੁਸੀਂ ਕ੍ਰਿਸ਼ਨ ਕੁਮਾਰ ਦੀਆਂ ਚਾਲਾਂ ਤੋਂ ਥੋੜਾ ਬਚੋ ਔਰ ਇਹਦੀ ਜਾਂਚ ਕਰਾ ਕੇ ਕ੍ਰਿਸ਼ਨ ਕੁਮਾਰ ਦੀ ਜਿਹੜੀ ਮਨਸ਼ਾ ਨੂੰ ਪੂਰੀ ਨਾ ਹੋਣ ਦਿਓ।
ਜੇ ਸਰਪਲਸ ਕਹਿਣਾ ਚਾਹੁੰਦੇ ਵੀ ਸਰਪਲਸ ਹੈ, ਤੇ ਫਿਰ ਬੋਰ ਹੈ ਜਿਹੜੇ ਟਿਊਬਵੈਲ ਹੈ, ਇਹ ਲਗਾਤਾਰ ਚੌਵੀ ਘੰਟੇ ਵਾਂਗੂ ਕਿਉਂ ਚੱਲ ਰਹੇ ਹੈਗੇ?
ਸਰ, ਇਹ ਤਾਂ ਸਰਕਾਰ ਨੂੰ ਹੁਣ ਚਾਹੀਦਾ ਮਤਲਬ
ਇਹੀ ਤਾਂ ਜਾਂਚ ਦੀ ਆਪਾਂ ਮੰਗ।
ਹਾਂ, ਇਹੀ ਜਾਂਚ ਦੀ ਤਾਂ ਆਪਾਂ ਗੱਲ ਕਰ ਰਹੇ ਹਾਂ ਨਾ ਜੀ। ਜੇਕਰ ਨਹਿਰੀ ਪਾਣੀ ਦੀ ਆਪਾਂ ਕਹਿੰਦੇ ਵੀ ਵੱਧ ਤੋਂ ਵੱਧ ਨਹਿਰੀ ਪਾਣੀ ਵਰਤਿਆ ਜਾਵੇ, ਨਹਿਰੀ ਦੇ ਰਜਵਾਹੇ ਵਧੀਆ ਹੋਣ, ਖਾਲਾਂ ਦਾ ਸਿਸਟਮ ਵਧੀਆ ਹੋਵੇ, ਟੇਲਾਂ ਦਾ ਸਿਸਟਮ ਵਧੀਆ ਹੋਵੇ, ਸਿਸਟਮ ਸਾਰਾ ਉਵੇਂ ਹੀ ਆ ਜੀ ਤੇ ਭਾਂਡਾ ਉਹੀ ਆ। ਤੇ ਜੇ ਕਹੀਏ ਆਪਾਂ ਦੋ ਜਣਿਆਂ ਦੇ ਭਾਂਡੇ ਨਾਲ ਆਪਾਂ ਵੀਹ ਜਣਿਆਂ ਨੂੰ ਪਾਣੀ ਪਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਇੱਥੇ ਜੇ ਮੈਂ ਗੱਲ ਕਰਾਂ ਸਾਡੇ ਟੈਕਨੀਕਲ ਪੁਆਇੰਟ ਦਾ, ਤਿੰਨ ਪੁਆਇੰਟ ਜ਼ੀਰੋ ਪੰਜ ਜਿਹੜਾ ਫੈਕਟਰ ਹੈਗਾ ਰਜਵਾਹਿਆਂ ਦਾ, ਨਹਿਰਾਂ ਦਾ, ਜਿਹੜਾ ਆਪਣਾ ਮੋਗੇ ਦਾ ਸਾਈਜ਼ ਦਾ, ਤੇ ਘੱਟ ਪਹਿਲਾਂ ਅੰਗਰੇਜ਼ਾਂ ਸਮੇਂ ਦਾ ਇਹ ਫੈਕਟਰ ਆ ਜੀ। ਹੁਣ ਘੱਟੋ ਘੱਟ ਇਸ ਤੋਂ ਬਾਅਦ ਛੇ ਗੁਣਾ ਜਿਹੜਾ ਫੈਕਟਰ ਹੋਣਾ ਚਾਹੀਦਾ ਤਾਂ ਕਿ ਪੰਜਾਬ ਦੇ ਚੱਪੇ ਚੱਪੇ ਤੇ ਪਾਣੀ ਪਹੁੰਚ ਸਕੇ, ਕਿਉਂਕਿ ਪੰਜਾਬ ਦੇ ਰਜਵਾਹਿਆਂ ਦੀ, ਕੱਸੀਆਂ ਦੀ, ਖਾਲਾਂ ਦੀ ਜਿਹੜੀ ਹਾਲਤ ਬਹੁਤ ਖਸਤਾਯੋਗ ਆ। ਉਹਨਾਂ ਨੂੰ ਗਰਾਊਂਡ ਤੇ ਮੈਂ ਤਾਂ ਹੁਣ ਕ੍ਰਿਸ਼ਨ ਕੁਮਾਰ ਨੂੰ ਤਾਂ ਕੋਈ ਬੇਨਤੀ ਕਰਨੀ ਨਹੀਂ ਚਾਹੁੰਦਾ, ਮੈਂ ਤਾਂ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਤੁਸੀਂ ਆਪ ਗਰਾਊਂਡ ਲੈਵਲ ਦੀ ਰਿਪੋਰਟ ਲਓ ਜੀ। ਤੁਸੀਂ ਬਹੁਤ ਗਰਾਊਂਡ ਲੈਵਲ ਦੇ ਲੀਡਰ ਆ, ਤੁਹਾਨੂੰ ਪੰਜਾਬ ਨੇ ਮਾਣ ਦਿੱਤਾ, ਤੁਹਾਨੂੰ ਪੰਜਾਬ ਨੇ, ਪੰਜਾਬ ਦੇ ਮੁਲਾਜ਼ਮਾਂ ਨੇ, ਪੰਜਾਬ ਦੇ ਕਿਸਾਨਾਂ ਨੇ ਤੁਹਾਨੂੰ ਬਾਨਵੇਂ ਸੀਟਾਂ ਦਿੱਤੀਆਂ। ਤੁਸੀਂ
ਸਰਦਾਰ ਜੀ, ਪ੍ਰਧਾਨ ਜੀ, ਇਹ ਇਹ ਹੋ ਗਿਆ। ਹੁਣ ਤੁਸੀਂ ਇੱਕ ਗੱਲ ਦੱਸੋ, ਵੀਹ ਸੌ ਚੌਵੀ ਦੀ ਇਲੈਕਸ਼ਨ ਹੈਗਾ, ਕਿਉਂਕਿ ਇਹ ਪੱਖ ਦਾ ਮੁੱਦਾ ਹੈ, ਹੁਣ ਕਈ ਦਹਾਕਿਆਂ ਤੋਂ ਚੱਲਦਾ ਆ ਰਿਹਾ ਜਿਹੜਾ ਪਾਣੀਆਂ ਦਾ ਮੁੱਦਾ। ਜਿਸ ਢੰਗ ਨਾਲ ਤੁਸੀਂ ਇਹਨੂੰ ਪੇਸ਼ ਕਰ ਰਹੇ ਹੋ, ਇੱਕ ਪਾਸੇ ਸਰਕਾਰ ਦਾ ਤੁਸੀਂ ਬਚਾਅ ਕਰ ਰਹੇ ਹੋ, ਇੱਕ ਪਾਸੇ ਤੁਸੀਂ ਸੈਕਟਰ ਦੇ ਆਰੋਪ ਲਾ ਰਹੇ ਹੋ, ਤੁਹਾਡਾ ਸਟੈਂਡ ਕੀ ਹੈ? ਤੁਹਾਡੀ ਵਾਲੀ ਰਣਨੀਤੀ ਕੀ ਹੈ?
ਸਰ, ਸਾਡਾ ਸਟੈਂਡ ਬਿਲਕੁਲ ਸਪਸ਼ਟ ਆ। ਅਸੀਂ ਇਹ ਨਹੀਂ ਕਹਿ ਰਹੇ ਕਿ ਸਰਕਾਰ ਨੇ ਕੁਝ ਕੋਈ ਉਪਰਾਲੇ ਨਹੀਂ ਕੀਤੇ ਜਾਂ ਸਰਕਾਰ ਭਗਵੰਤ ਮਾਨ ਸਾਹਿਬ ਨੇ ਇਸ ਚੌਦਾਂ ਸੌ ਕਰੋੜ ਰੁਪਇਆ ਲਾਤਾ, ਬਿਲਕੁਲ ਲਾਤਾ ਜੀ, ਅਸੀਂ ਕਹਿੰਦੇ ਲਾਇਆ। ਪਰ ਸਰ ਜਿਹੜੇ ਹੁਣ ਅਫਸਰ, ਆਈਏਐਸ ਅਫਸਰ ਆ ਕ੍ਰਿਸ਼ਨ ਕੁਮਾਰ, ਉਹ ਮਤਲਬ ਹੋ ਸਕਦਾ ਸਰਕਾਰ ਨੂੰ ਗੁੰਮਰਾਹ ਕਰ ਗੁੰਮਰਾਹ ਕਰ ਰਿਹਾ। ਜੋ ਗਰਾਊਂਡ ਨੀਚੇ ਦੇ ਜੋ ਨੀਚੇ ਦੇ ਹਾਲਾਤ ਆ ਗਰਾਊਂਡ ਦੇ, ਉਹ ਕੁਝ ਹੋਰ ਆ, ਪੇਸ਼ ਕੁਝ ਹੋਰ ਕੀਤਾ ਜਾ ਰਿਹਾ। ਸਾਡਾ ਸਟੈਂਡ ਬਿਲਕੁਲ ਸਪਸ਼ਟ ਆ ਜੀ, ਅਸੀਂ ਪੰਜਾਬ ਦੇ ਪਾਣੀਆਂ ਦੇ ਮੁੱਦੇ ਤੇ ਬਿਲਕੁਲ ਖੜੇ ਆ। ਮੈਂ ਫੋਟੋ ਦਿਖਾ ਰਿਹਾ ਤੁਹਾਨੂੰ ਜੀ, ਆ ਜਿਹੜੇ ਮਤਲਬ ਖਾਲ ਆ ਜਾਂ ਬਿਲਕੁਲ ਵੇਰਕਾ ਮਾਈਨਰ ਆ ਜੀ ਅੰਮ੍ਰਿਤਸਰ 'ਚ, ਬਿਲਕੁਲ ਖਸਤਾ ਹਾਲਤ ਆ ਜੀ।
ਹਾਂ ਹਾਂ ਵੇਰਕਾ ਮਾਈਨਰ। ਆਲੀਵਾਲ ਰਜਵਾਹਾ ਵੇਰਕਾ ਮਾਈਨਰ।
ਆਲੀਵਾਲ।
ਜਸਕਰਨ ਜੀ, ਤੁਸੀਂ ਗੱਲ ਕਰ ਰਹੇ ਹੋ ਵੀ ਪੰਜਾਬ ਸਰਕਾਰ ਨਾਲ ਸਾਡਾ ਕੋਈ ਰੌਲਾ ਨਹੀਂ, ਪਟਵਾਰੀਆਂ ਦੇ ਖਿਲਾਫ ਐਡੀ ਵੱਡੀ ਕਾਰਵਾਈ ਹੋ ਗਈ ਹੈ, ਕੀ ਮੁੱਖ ਮੰਤਰੀ ਨੂੰ ਇਸ ਗੱਲ ਦੀ ਹਜੇ ਤੱਕ ਜਾਣਕਾਰੀ ਨਹੀਂ?
ਹਾਂ ਸਰ, ਸਾਡਾ ਇਹ ਜ਼ਰੂਰ ਰੋਸ ਆ ਜੀ। ਅਸੀਂ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਨੂੰ ਕਾਫੀ ਅਸੀਂ ਆਪਣੇ ਸੋਰਸ ਦੇ ਰਾਹੀਂ ਬੇਨਤੀ ਕਰੀ ਸੀ ਕਿ ਅਸੀਂ ਗਿਆਰਾਂ ਬਾਰਾਂ ਸੌ ਪਟਵਾਰੀ ਤੁਹਾਨੂੰ ਮਿਲਣਾ ਚਾਹੁੰਦੇ ਆ। ਅਸੀਂ ਪੰਜਾਬ ਦੇ ਮੁਲਾਜ਼ਮ ਆ, ਅਸੀਂ ਕਿਸੇ ਦੇ ਖਿਲਾਫ ਨਹੀਂ ਜਾ ਰਹੇ। ਅਸੀਂ ਜੋ ਗਰਾਊਂਡ ਦੇ ਉੱਤੇ ਜਿਹੜੀ ਗਰਾਊਂਡ ਹੈਗਾ, ਤੁਸੀਂ ਗਰਾਊਂਡ ਨੂੰ ਸਮਝੋ, ਅਸੀਂ ਮਤਲਬ ਇੰਨੀ ਇਰੀਗੇਸ਼ਨ ਕਿਵੇਂ ਵਧਾ ਸਕਦੇ ਹਾਂ। ਤੁਸੀਂ ਉਪਰਾਲੇ ਜ਼ਰੂਰ ਕਰ ਰਹੇ, ਪਰ ਸਾਨੂੰ ਬਿਲਕੁਲ ਸਮਾਂ ਨਹੀਂ ਦਿੱਤਾ ਗਿਆ।
ਕੋਈ ਸਮਾਂ ਦਿੱਤਾ ਤੁਹਾਨੂੰ ਮਿਲਣ ਵਾਸਤੇ?
ਅੱਛਾ, ਤੁਸੀਂ ਕਹਿ ਰਹੇ ਹੋ ਤੁਹਾਨੂੰ ਸ- ਅ, ਸਮ- ਅ, ਸਮਾਂ ਨਹੀਂ ਦਿੱਤਾ ਗਿਆ ਮੁੱਖ ਮੰਤਰੀ ਸਾਹਿਬ ਨੇ।
ਹਾਂਜੀ
ਜਿਹੜੇ ਕ੍ਰਿਸ਼ਨ ਕੁਮਾਰ ਜੀ ਕਹਿ ਰਹੇ ਹੋ ਵੀ ਪੰਜਾਬ ਸਰਕਾਰ ਦੇ ਹਿੱਸਾ ਹੈ, ਕੇਂਦਰ ਸਰਕਾਰ ਦੇ, ਇਲੈਕਸ਼ਨ ਆ ਰਹੀ ਹੈ, ਕੀ ਤੁਹਾਨੂੰ ਨਹੀਂ ਲੱਗਦਾ ਤੁਹਾਡੀ ਤੁਹਾਡੇ ਨਾਲ ਜ਼ਿਆਦਤੀ ਹੋਈ ਹੈ ਵੀ ਤੁਸੀਂ ਇਲੈਕਸ਼ਨ ਦਾ ਤੁਹਾਡਾ ਬਦਲਾ ਲਓਗੇ ਜਾਂ ਬਾਈਕਾਟ ਕਰੋਗੇ ਜਾਂ ਕੁਝ?
ਸਰ, ਸਾਡਾ ਜਿਹੜਾ ਪੋਲੀਟੀਕਲ, ਇਹਦੇ ਪੋਲੀਟੀਕਲ ਨਾਲ ਸਾਡਾ ਕੋਈ ਸੰਬੰਧ ਨਹੀਂ, ਸਾਨੂੰ ਬਦਲਾ ਲੈਣ ਦੀ ਕੋਈ ਭਾਵਨਾ ਨਹੀਂ, ਪਰ ਅਸੀਂ ਕਹਿੰਦੇ ਹਾਂ ਵੀ ਜੋ ਗਰਾਊਂਡ ਤੇ ਹੈਗਾ ਉਹਨੂੰ ਸਹੀ ਕਰੋ ਮਾਨਯੋਗ ਮੁੱਖ ਮੰਤਰੀ।
ਜੇ ਸੁਣਵਾਈ ਨਹੀਂ ਹੁੰਦੀ, ਅਗਲੀ ਰਣਨੀਤੀ ਕੀ ਤਿਆਰ ਹੈ?
ਰਣਨੀਤੀ?
ਸਾਡੀ ਸੁਣਵਾਈ ਜੇਕਰ ਨਹੀਂ ਹੁੰਦੀ ਤਾਂ ਸਰ ਅਸੀਂ ਕਲਮ ਛੋੜ ਹੜਤਾਲ ਤੇ ਚੱਲ ਰਹੇ ਹਾਂ। ਅਸੀਂ ਅਠਾਈ ਪੰਜ ਨੂੰ ਚੰਡੀਗੜ੍ਹ ਵਿਖੇ ਇੱਕ ਸੂਬਾ ਪ੍ਰੈਸ ਕਾਨਫਰੰਸ ਕਰ ਰਹੇ ਹਾਂ। ਅਸੀਂ ਪੰਜਾਬ ਦੇ ਕਿਸਾਨਾਂ ਨੂੰ, ਕਿਸਾਨ ਯੂਨੀਅਨਾਂ ਨੂੰ, ਪੰਜਾਬ ਦੀ ਭਰਾਤਰੀ ਮੁਲਾਜ਼ਮ ਜਥੇਬੰਦੀਆਂ ਨੂੰ ਨਾਲ ਲੈ ਕੇ ਇੱਕ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ। ਉਹਦੇ 'ਚ ਅਸੀਂ ਹੋਰ ਜਿਹੜੇ ਕ੍ਰਿਸ਼ਨ ਕੁਮਾਰ ਦੇ ਖੁਲਾਸੇ ਕਰਾਂਗੇ ਕਿ ਗਰਾਊਂਡ ਲੈਵਲ ਤੇ ਜਿਹੜਾ ਕੁਝ ਹੋਰ ਆ, ਦਿਖਾਇਆ ਕੁਝ ਹੋਰ ਜਾ ਹੋ ਸਕਦਾ।
ਨਹੀਂ,
ਇਹ ਲੱਗ ਰਿਹਾ ਵੀ ਉੱਪਰ ਹੀ ਹੈ ਜੀ, ਕਿਉਂਕਿ ਬਿਲਕੁਲ ਸੁਣੀ ਨਹੀਂ ਜਾ ਰਹੀ। ਜੋੜਾ ਮਾਜਰਾ ਸਾਹਿਬ ਸਾਡੇ ਮਿਨਿਸਟਰ, ਉਹਨਾਂ ਕੋਲੇ ਵੀ ਬੇਨਤੀ ਕਰੀ, ਪਰ ਸੈਕਟਰੀ ਸਾਹਿਬ ਦਾ ਬੋਲਬਾਲਾ ਹੀ ਇੰਨਾ, ਸਰਕਾਰ ਦੇ ਵਿੱਚ ਉਹਦਾ ਸਿਸਟਮ ਹੀ ਇੰਨਾ ਬਣਾ ਰੱਖਿਆ ਕਿ ਕੋਈ ਗੱਲ ਸੁਣਨ ਨੂੰ ਤਿਆਰ ਨਹੀਂ। ਅਸੀਂ ਕੋਈ ਦੁਸ਼ਮਣ ਥੋੜ੍ਹੀ ਆ ਪੰਜਾਬ ਦੇ, ਜਾਂ ਅਸੀਂ ਪੰਜਾਬ ਸਰਕਾਰ ਦੇ ਕੋਈ ਦੁਸ਼ਮਣ ਥੋੜ੍ਹੀ ਆ। ਅਸੀਂ ਤਾਂ ਕਹਿੰਦੇ ਗਰਾਊਂਡ ਦੇ ਜਿਹੜਾ ਜੋ ਹੈ ਗਰਾਊਂਡ ਦੀ ਰਿਪੋਰਟ ਨੂੰ ਦੇਖ ਕੇ ਕੰਮ ਕਰੇ। ਅਸੀਂ ਤਾਂ ਆਪ ਕਹਿੰਦੇ ਆ ਵੀ ਸਾਡੇ ਪੰਜਾਬ ਦੇ ਵਿੱਚ ਵਧੀਆ ਪਾਣੀ ਲੱਗੇ, ਚੱਪੇ ਚੱਪੇ ਤੇ ਪਾਣੀ ਲੱਗੇ, ਪੰਜਾਬ ਦੇ ਹਰੇਕ ਕਿਸਾਨ ਖੁਸ਼ਹਾਲ ਹੋਵੇ। ਅਸੀਂ ਤਾਂ ਇਹ ਗੱਲ ਚਾਹੁੰਦੇ ਆ ਜੀ।
ਹੁਣ ਚੋਣ ਜਾਬਤਾ
ਦੇਖੋ ਜੀ, ਜਦੋਂ ਤੋਂ ਜਿਹੜਾ ਇਹ ਸੰਘਰਸ਼ ਚੱਲ ਰਿਹਾ, ਅਸੀਂ ਬਾਰ-ਬਾਰ ਪ੍ਰੈਸ ਰਾਹੀਂ, ਪ੍ਰੈਸ ਨੋਟ ਰਾਹੀਂ ਬੇਨਤੀ ਕਰ ਰਹੇ ਹਾਂ ਸਰਕਾਰ ਨੂੰ ਔਰ ਪੰਜਾਬ ਦੇ ਚੋਣ ਕਮਿਸ਼ਨ, ਭਾਰਤ ਦੇ ਚੋਣ ਕਮਿਸ਼ਨ ਨੂੰ ਕਿ ਜਿਹੜਾ ਮੈਨੂੰ ਮੁਅੱਤਲ ਕੀਤਾ ਜੀ, ਇਹ ਚੋਣ ਜਾਬਤੇ ਦੇ ਵਿੱਚ ਨਹੀਂ ਕੀਤਾ ਜਾਣਾ ਚਾਹੀਦਾ। ਇਹ ਬਿਲਕੁਲ ਲੋਕਤੰਤਰ ਦੀ ਜਿਹੜੀ ਇੱਕ ਘਾਣਨਾ ਕੀਤੀ ਗਈ ਹੈ, ਲੋਕਤੰਤਰ ਦਾ ਬਹੁਤ ਵੱਡਾ ਘਾਣ ਕੀਤਾ ਗਿਆ ਹੈ ਇੱਕ ਆਈਏਐਸ ਅਫਸਰ ਕ੍ਰਿਸ਼ਨ ਕੁਮਾਰ ਵੱਲੋਂ। ਮੈਂ ਬੀਐਲਓ ਦੀ ਡਿਊਟੀ ਨਿਭਾ ਰਿਹਾ ਜੀ ਬਠਿੰਡਾ ਨਵੀਂ ਬਸਤੀ ਵਿਖੇ। ਦੇਖੋ ਜੀ, ਇੱਕ ਪਾਸੇ ਆਪਾਂ ਕਹਿ ਰਹੇ ਹਾਂ ਕਿ ਚੋਣ ਕਮਿਸ਼ਨ ਬਹੁਤ ਸਖਤ ਫੈਸਲੇ ਲੈ ਰਿਹਾ, ਫਿਰ ਕ੍ਰਿਸ਼ਨ ਕੁਮਾਰ ਆਈਏਐਸ ਤੇ ਕਿਉਂ ਨਹੀਂ ਲੈ ਰਿਹਾ? ਮੈਨੂੰ ਚੋਣਾਂ ਦੇ ਵਿੱਚ ਬੀਐਲਓ ਦੀ ਡਿਊਟੀ ਕਰਦੇ ਤੋਂ ਮੈਨੂੰ ਪਠਾਨਕੋਟ ਲਾਇਆ ਗਿਆ ਜੀ, ਤੇ ਮਤਲਬ ਚੋਣ ਕਮਿਸ਼ਨ ਦੇ ਕੰਨ ਤੇ ਜੂੰ ਨਹੀਂ ਸਰਕ ਰਹੀ। ਉਹਨੂੰ ਫੈਸਲਾ, ਉਹਨੂੰ ਘੱਟੋ ਘੱਟ ਐਡੀ ਹਰਕਤ ਤੇ ਕ੍ਰਿਸ਼ਨ ਕੁਮਾਰ ਨੂੰ ਸਸਪੈਂਡ ਕਰ ਦੇਣਾ ਚਾਹੀਦਾ ਚੋਣ ਕਮਿਸ਼ਨ ਨੂੰ।
ਸਰਕਾਰ ਜੀ, ਗੱਲ ਹੋਰ ਦੱਸੋ, ਜਿਹੜੇ ਆ ਤੁਹਾਡੇ ਤੋਂ ਇਹ ਅ, ਅੰਕੜਿਆਂ ਦੀ ਗੱਲ ਕਰ ਰਹੇ ਸੀ, ਲਾਸਟ ਡੇਟ ਕੀ ਦਿੱਤੀ ਸੀ ਜਿਹੜੇ ਤੁਹਾਨੂੰ ਡਾਕੂਮੈਂਟਸ ਕੰਪਲੀਟ ਕਰਕੇ ਦੇਣ ਨੂੰ ਕਿਹਾ ਗਿਆ?
ਆ ਪਿਛਲੇ ਪਦੋਂ ਵੀਹ ਕੁ ਦਿਨ ਹੋ ਗਏ ਕਰੀਬ, ਉਦੋਂ ਸਾਨੂੰ ਲਾਸਟ ਦਿੱਤੀ ਸੀ ਵੀ ਜੇਕਰ ਤੁਸੀਂ ਇਹ ਸਾਨੂੰ ਦੋ ਸੌ ਚਾਰ ਸੀਡੀ ਇਸੇ ਕਰਕੇ ਹੋਈ ਹੈ ਵੀ ਤੁਸੀਂ ਝੂਠੇ ਅੰਕੜੇ ਕਿਉਂ ਨਹੀਂ ਦੇ ਰਹੇ ਸਰਕਾਰ ਨੂੰ।
ਨਹੀਂ, ਲਾਸਟ ਡੇਟ ਕੀ ਸੀ?
ਲਾਸਟ ਇੱਕ ਦੋ ਦਿਨ ਹੀ ਦਿੰਦੇ ਸੀਗੇ ਜੀ।
ਇੱਕ ਦਿਨ ਜਾਂ ਦੋ ਦਿਨ ਬਸ ਇੱਥੇ, ਜ਼ਿਆਦਾ
ਹੁਣ ਆਪ ਹਾਂ
ਅੱਛਾ, ਨਹੀਂ ਫਿਰ ਤੁਹਾਨੂੰ ਲੱਗਦਾ ਹਰਿਆਣੇ 'ਚ ਪਿੱਛੇ ਜੇ ਇਲੈਕਸ਼ਨ ਹੋ ਕੇ ਹਟੇ ਆ, ਇੱਕ ਜਿਹੜਾ ਛੇਵਾਂ ਪੜਾਅ ਪੂਰਾ ਹੋ ਕੇ ਹਟਿਆ, ਤੁਹਾਨੂੰ ਲੱਗਦਾ ਵੀ ਹਰਿਆਣਾ ਦੀਆਂ ਵੋਟਾਂ 'ਚ ਫਾਇਦਾ ਲਾਉਣਾ ਚਾਹੁੰਦੀ ਸਰਕਾਰ?
ਸਰ, ਜਿਹੜੇ ਹਿਸਾਬ ਨਾਲ ਕੰਮ ਚੱਲ ਰਿਹਾ ਪੰਜਾਬ ਦੇ ਵਿੱਚ, ਕ੍ਰਿਸ਼ਨ ਕੁਮਾਰ ਕਰ ਰਿਹਾ, ਉਹ ਬਿਲਕੁਲ ਮੈਨੂੰ ਤਾਂ ਲੱਗਦਾ ਵੀ ਇਹੀ ਮਨਸਾ ਕਿ ਮਤਲਬ ਕੋਈ ਗੁਆਂਢੀ ਸੂਬਿਆਂ ਨੂੰ ਕੋਈ ਫਾਇਦਾ ਦੇਣ ਦੀ ਗੱਲ ਕੀਤੀ ਜਾ ਰਹੀ ਹੈ।
ਠੀਕ ਹੈ ਜੀ, thank
ਅੱਛਾ, ਤੁਸੀਂ ਅਹ,
ਆਰ ਸਿੰਘ, ਸੀਨੀਅਰ ਮੀਤ ਪ੍ਰਧਾਨ, ਨਹਿਰੀ ਪਟਵਾਰ ਯੂਨੀਅਨ ਪੰਜਾਬ। ਮੈਂ ਥੋੜ੍ਹਾ ਜਿਹਾ ਕਾਨੂੰਨੀ ਜੋ ਗੱਲਾਂ ਨੇ ਉਹਦੇ ਬਾਰੇ ਚਾਨਣਾ ਪਾਉਣਾ ਚਾਹੁੰਦਾ। ਸਭ ਤੋਂ ਪਹਿਲੀ ਗੱਲ, WhatsApp group ਬਣਾਉਣਾ, ਸਰਕਾਰੀ ਕੰਮਾਂ ਲਈ ਉਸ ਦੀ ਵਰਤੋਂ ਕਰਨਾ, ਜਿਸ ਦੇ ਸੰਬੰਧ ਵਿੱਚ ਪੰਜਾਬ ਸਰਕਾਰ ਵੱਲੋਂ ਇੱਕ ਪੱਤਰ ਦਿੱਤਾ ਗਿਆ ਹੈ, ਜਿਸ ਦੇ ਵਿੱਚ ਇਸ ਦੀ ਵਰਤੋਂ ਕਰਨੀ ਗਲਤ ਹੈ ਜਾਂ ਸਰਕਾਰ ਦੇ ਕਿਸੇ ਵੀ ਕੰਮ ਦੇ ਵਿੱਚ ਅਜਿਹੇ WhatsApp groups ਜੋ ਬਣਾਏ ਜਾਂਦੇ ਨੇ ਉਹਨਾਂ ਦੀ ਵਰਤੋਂ ਕਰਨੀ ਗਲਤ ਹੈ। ਉਹ ਇਹ ਪੱਤਰ ਜਿਹੜਾ ਹੈ ਸਰਕਾਰ ਵੱਲੋਂ ਮੇਨ ਰੂਪ ਵਿੱਚ ਦਿੱਤਾ ਗਿਆ ਔਰ ਇਸ ਦੇ WhatsApp group ਦੇ ਚੱਲਦਿਆਂ ਹੋਇਆਂ ਹੀ ਜਦੋਂ ਅਸੀਂ ਆਪਣੀ ਸਮੱਸਿਆ ਇਹਨਾਂ ਨੂੰ ਦੱਸੀ ਤਾਂ ਇਹਨਾਂ ਨੇ ਸਾਡੇ ਸੀ ਜੋ ਸੂਬੇ ਦੇ ਪ੍ਰਧਾਨ ਨੇ ਉਹਨਾਂ ਨੂੰ ਮੁਅੱਤਲ ਕਰਕੇ ਪਠਾਨਕੋਟ ਲਗਾ ਦਿੱਤਾ ਗਿਆ।
ਤਾਂ ਜਦੋਂ ਇਹ ਬਣਦਾ ਹੀ ਨਹੀਂ WhatsApp group ਚਲਾਉਣਾ, ਉਸ ਦੇ ਆਧਾਰ ਤੇ ਮੁਅੱਤਲ ਕਰਨਾ, ਬਦਲੀ ਕਰਨਾ, ਤਾਂ ਤੁਸੀਂ ਸਾਰੇ ਸਿਆਣੇ ਹੋ, ਸਮਝ ਸਕਦੇ ਹੋ ਵੀ ਇਹ ਕੀ ਹੈ। ਜੋ ਚੋਣ ਕਮਿਸ਼ਨਰ ਸਾਹਿਬ ਦੀਆਂ ਹਦਾਇਤਾਂ ਦੀ ਉਲੰਘਣਾ ਵੀ ਹੈ ਇਹਦੇ 'ਚ। ਅਗਲੀ ਗੱਲ ਕਰਦੇ ਹਾਂ ਅਸੀਂ। ਦੂਸਰੀ ਗੱਲ ਹੈ ਦਬਾਅ ਪਾਉਣਾ। ਦਬਾਅ ਪਾ ਕੇ ਝੂਠੇ ਅੰਕੜੇ ਇਕੱਤਰ ਕਰਨਾ ਜਾਂ ਸਾਨੂੰ ਕਿਸੇ ਹੋਰ ਤਰੀਕੇ ਨਾਲ ਆਫੀਸਰਸ ਰਾਹੀਂ ਜਾਂ ਕਿਸੇ ਹੋਰ ਤਰੀਕੇ ਨਾਲ ਉਹਨਾਂ ਅੰਕੜਿਆਂ ਨੂੰ ਇਕੱਤਰ ਕਰਨ ਲਈ ਕਹਿਣਾ, ਇੱਕੋ ਦਿਨ ਦੇ ਵਿੱਚ ਕਾਫੀ ਕਾਫੀ ਡਾਟੇ ਮੰਗ ਲੈਣਾ। ਸਾਡੀ ਫੀਲਡ ਜੌਬ ਹੈ, ਅਸੀਂ ਕੰਪਿਊਟਰ ਦੇ ਆਪਰੇਟਰ ਨਹੀਂ ਹੈਗੇ ਵੀ ਅਸੀਂ ਕੰਪਿਊਟਰ ਤੇ ਬੈਠ ਕੇ ਆਪਰੇਟ ਕਰੀ ਜਾਂਦੇ ਸਾਰਾ ਦਿਨ, ਅਸੀਂ ਡਾਟੇ ਉਹਨਾਂ ਦੇ ਗੂਗਲ ਸ਼ੀਟਾਂ ਭਰਦੇ ਰਵਾਂਗੇ। ਭਰਨੇ ਠੀਕ ਹੈ, ਸਾਡਾ ਕੰਮ ਹੈ, ਜੋ ਸਰਕਾਰ ਸਾਥੋਂ ਮੰਗਦੀ ਹੈ ਅਸੀਂ ਉਹਨੂੰ ਭੇਜਣਾ ਹੈ, ਪਰ ਇਹ ਨਹੀਂ ਹੈ ਵੀ ਇੱਕੋ ਦਿਨ 'ਚ ਅਸੀਂ ਦਸ ਦਸ ਗੂਗਲ ਸ਼ੀਟਾਂ ਭਰੀਏ, ਫਿਰ ਸਾਡਾ ਫੀਲਡ ਵਰਕ ਨਹੀਂ ਹੁੰਦਾ। ਤਾਂ ਫੀਲਡ ਵਰਕ ਦੇ ਵਿੱਚ ਕਾਫੀ ਕੁਝ ਆਉਂਦਾ ਹੈ। ਇਹਨਾਂ ਨੇ ਕਿਹਾ ਵੀ ਜਿਹੜੀਆਂ ਮਾਈਨਰਾਂ ਨੇ ਉਹਨਾਂ ਨੂੰ ਪੰਜਾਬ ਦੇ ਵਿੱਚ ਮੁਕੰਮਲ ਬਣਾ ਲਿਆ ਗਿਆ। ਕ੍ਰਿਸ਼ਨ ਕੁਮਾਰ ਜੀ ਇਹ ਗੱਲ ਕਹਿ ਰਹੇ ਆ। ਬਹੁਤ ਸਾਰੀਆਂ ਮਾਈਨਰਾਂ ਅਜਿਹੀਆਂ ਨੇ ਜਿਨ੍ਹਾਂ ਦੀ ਹਾਲਤ ਇੰਨੀ ਖਸਤਾ ਹੈ ਕਿ ਉਸ ਦੇ ਵਿੱਚ ਪਾਣੀ ਲੰਘਾਉਣਾ ਬੜਾ ਔਖਾ ਹੈ। ਉਹ ਕਦੇ ਕਿਤੋਂ ਟੁੱਟ ਜਾਂਦੀ ਹੈ, ਕਦੇ ਕਿਤੋਂ ਟੁੱਟ ਜਾਂਦੀ ਹੈ। ਵੱਖ-ਵੱਖ ਜਿਹੜੇ ਉਸਦੇ ਟੁੱਟਣ ਦੇ ਥਾਂ ਨੇ ਜਿੱਥੇ ਤੋਂ ਟੁੱਟ ਚੁੱਕੀ ਹੈ ਔਰ ਇਹਦੀ ਪਾਣੀ ਦੀ ਵਰਤੋਂ ਉਹਨੇ ਸੁਚੱਜੇ ਢੰਗ ਨਾਲ ਨਹੀਂ ਕੀਤੀ ਜਾ ਸਕਦੀ। ਟੇਲਾਂ ਤੱਕ ਪਾਣੀ ਪਹੁੰਚਾਉਣ ਦੀ ਵੀ ਗੱਲ ਜਿਹੜੀ ਹੈਗੀ ਹੈ ਉਹ ਇਦਾਂ ਨਹੀਂ ਹੋ ਸਕਦੀ, ਕਿਉਂਕਿ ਜਿੰਨਾ ਚਿਰ ਮਾਈਨਰ ਹੀ ਸਹੀ ਨਹੀਂ ਹੋਊਗਾ ਤਾਂ ਪਾਣੀ ਨਹੀਂ ਪਹੁੰਚਾਇਆ ਜਾ ਸਕਦਾ। ਤਾਂ ਸੌ ਪਰਸੈਂਟ ਪਾਣੀ ਦੀ ਗੱਲ ਕਰਦੇ ਆ ਕਿ ਸਾਨੂੰ ਇਹ ਕਿਹਾ ਜਾ ਰਿਹਾ ਵੀ ਜਿਸ ਨਾਲ ਅਸੀਂ ਸਿਰਫ ਮੂੰਹ ਧੋਣ ਤੱਕ ਹੀ ਸੀਮਤ ਹੈ, ਬਾਲਟੀ ਚੋਂ ਗਲਾਸ ਭਰ ਕੇ ਸਾਨੂੰ ਫੜਾਤਾ, ਕਹਿੰਦੇ ਹੁਣ ਇਹਦੇ ਨਾਲ ਨਹਾ ਲਓ। ਸੌ ਪਰਸੈਂਟ ਦੇ ਵਰਤੋਂ ਦੇ ਪਾਣੀ 'ਚ ਇੰਨਾ ਕੁ ਫਰਕ ਹੈ। ਅਗਰ ਇੱਕ ਵਿਅਕਤੀ ਇੱਕ ਬਾਲਟੀ ਨਾਲ ਨਹਾਉਂਦਾ ਹੈ ਤਾਂ ਉਸ ਨੂੰ ਗਲਾਸ ਨਾਲ ਨਹਾਉਣ ਲਈ ਕਿਹਾ ਜਾ ਰਿਹਾ, ਤਾਂ ਵੀਹ ਪਰਸੈਂਟ ਨੂੰ ਅਸੀਂ ਸੌ ਪਰਸੈਂਟ ਨਹੀਂ ਕਰ ਸਕਦੇ। ਸੋ ਗਰਾਊਂਡ ਦੀ ਇਹ ਰਿਪੋਰਟ ਹੈ। ਅਗਲੀ ਜਿਹੜੀ ਗੱਲ ਹੈ, ਇਹ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾਈਆਂ ਗਈਆਂ ਨੇ ਇਹ ਲਾਸਟ ਦੋ ਹਜ਼ਾਰ ਤੇਈ ਦਸੰਬਰ ਦੀਆਂ ਨੇ, ਜਿਸ ਦੇ ਵਿੱਚ ਇਹ ਅਲੀਵਾਲ ਮਾਈਨਰ ਤੇ ਵੇਰਕਾ ਮਾਈਨਰ ਦੋਨੋਂ ਹੀ ਬੜੇ ਹੀ ਜਿਹੜੇ ਖਸਤਾ ਹਾਲਤ ਦੇ ਵਿੱਚ ਚੱਲ ਰਹੇ ਨੇ, ਜਿਸ ਦੇ ਸੰਬੰਧ ਵਿੱਚ ਸਾਡੇ ਕੁਝ ਕੁ ਪਟਵਾਰੀਆਂ ਨੂੰ ਚਾਰਜ ਸ਼ੀਟ ਕੀਤਾ ਗਿਆ ਇਹਨਾਂ ਮਾਈਨਰਾਂ ਦੇ ਸੰਬੰਧ ਦੇ ਵਿੱਚ। ਕੀ ਇਹਨਾਂ ਇਹਨਾਂ ਰਾਹੀਂ ਸੌ ਪਰਸੈਂਟ ਇਰੀਗੇਸ਼ਨ ਹੋ ਸਕਦੀ ਹੈ? ਤੁਸੀਂ ਫੋਟੋਆਂ ਦੇਖ ਕੇ ਇਸ ਦਾ ਅੰਦਾਜ਼ਾ ਲਗਾ ਸਕਦੇ ਹੋ। ਸੋ ਇਸ ਦੀ ਅਗਲੀ ਗੱਲ, ਇਹਨਾਂ ਨੇ ਗੱਲ ਕੀਤੀ ਹੈ ਵੀ ਸੌ ਪਰਸੈਂਟ ਇਰੀਗੇਸ਼ਨ ਵਾਲੀ, ਵੀ ਸੌ ਪਰਸੈਂਟ ਇਰੀਗੇਸ਼ਨ ਦਿਖਾਓ। ਤਾਂ ਜੇ ਅਗਰ ਅਸੀਂ ਸੌ ਪਰਸੈਂਟ ਇਰੀਗੇਸ਼ਨ ਦਿਖਾਉਂਦੇ ਆ ਤਾਂ ਸਾਡਾ ਬਹੁਤ ਵੱਡਾ ਨੁਕਸਾਨ ਹੈ।
ਕਿਉਂਕਿ ਸੌ ਪਰਸੈਂਟ ਹਜੇ ਨਹੀਂ ਹੋ ਰਿਹਾ। ਅੰਕੜਿਆਂ ਵਿੱਚ ਲੈ ਜਾਣਾ, ਇਹ ਹੁਣ ਪਤਾ ਨਹੀਂ ਕੀ ਮਨਸ਼ਾ ਉਹਨਾਂ ਦੀ, ਜਿਸ ਨੂੰ ਅਸੀਂ ਕਿਸੇ ਦੇ ਦਿਲ ਦੀ ਅਸੀਂ ਗੱਲ ਨਹੀਂ ਕਲੀਅਰ ਕਰ ਸਕਦੇ, ਪਰ ਇੰਨਾ ਕੁ ਅੰਦਾਜ਼ੇ ਹੀ ਨੇ ਬਸ ਅਸੀਂ ਕਿ ਉਹਨਾਂ ਦੀ ਕੋਈ ਮਨਸ਼ਾ ਇਸ ਦੇ ਡੂੰਘੀ ਹੈ। ਉਹ ਪੰਜਾਬ ਨੂੰ ਨੁਕਸਾਨ ਪਹੁੰਚਾਉਣਾ ਚਾਹੁੰਦੇ ਨੇ, ਪੰਜਾਬੀਅਤ ਨੂੰ ਨੁਕਸਾਨ ਪਹੁੰਚਾਉਣਾ ਚਾਹੁੰਦੇ ਨੇ, ਜਾਂ ਕਿਸੇ ਹੋਰ ਆਪਦੇ ਗੁਆਂਢੀ ਸੂਬੇ ਨੂੰ ਜਾਂ ਆਪਣੇ ਸੂਬੇ ਨੂੰ ਜਾਂ ਕਿਸੇ ਹੋਰ ਨੂੰ ਫਾਇਦਾ ਪਹੁੰਚਾਉਣਾ ਚਾਹੁੰਦੇ ਨੇ, ਇਹ ਉਹ ਖੁਦ ਜਾਣਦੇ ਨੇ, ਉਹ ਸਾਡੇ ਨਾਲੋਂ ਬਿਹਤਰ ਉਹ ਵਧੀਆ ਕਲੀਅਰ ਕਰ ਸਕਦੇ ਆ। ਅਗਲੀ ਗੱਲ, ਡਾਟਿਆਂ ਨੂੰ ਦੇਣ ਦੇ ਲਈ ਸਿਰਫ ਪਟਵਾਰੀਆਂ ਦੀਆਂ ਹੀ ਤਨਖਾਹਾਂ ਤੇ ਕੱਟ ਲਗਾਏ ਜਾ ਰਹੇ ਨੇ। ਕੀ ਗੱਲ ਜੀ, ਇਸ ਦਾ ਕਸੂਰਵਾਰ ਇਕੱਲਾ ਪਟਵਾਰੀ ਹੈ? ਮੈਂ ਸਾਡੇ ਪ੍ਰਮੁੱਖ ਸਕੱਤਰ ਸਾਹਿਬ ਤੋਂ ਪੁੱਛਣਾ ਚਾਹੁੰਦਾ ਕਿ ਜੋ ਪੂਰੇ ਕਰਨੇ ਆ ਸਾਡੇ ਵਿਭਾਗ ਦਾ, ਇਸ ਦੇ ਉੱਪਰ ਬਾਕੀ ਸਾਰੇ ਬੈਠੇ ਨੇ, ਕਿਉਂ ਕੀਤਾ ਗਿਆ? ਕੀ ਪਟਵਾਰੀ ਹੀ ਇਸ ਨੂੰ ਦੇਣਾ ਚਾਹੁੰਦਾ ਹੈ? ਇਹ 'ਚ।
ਸੂਬਾ ਜਨਰਲ ਸਕੱਤਰ, ਨਹਿਰੀ ਪਟਵਾਰ ਯੂਨੀਅਨ ਪੰਜਾਬ।
ਕੀ ਕਹਿਣਾ ਚਾਹੁੰਦੇ ਹੋ ਜਿਹੜੀ ਅੱਜ ਪ੍ਰੈਸ ਕਾਨਫਰੰਸ?
ਗੱਲ ਇਹ ਹੈ ਜੀ ਕਿ ਜਿਵੇਂ ਜਸਕਰਨ ਸਿੰਘ ਜੀ ਨੇ ਪਹਿਲਾਂ ਦੱਸਿਆ ਕਿ ਸਾਡੀ ਜਿਹੜੀ ਲੜਾਈ ਹੈ ਉਹ ਸਰਕਾਰ ਨਾਲ ਨਹੀਂ ਹੈ। ਇਹ ਪ੍ਰਮੁੱਖ ਸਕੱਤਰ ਵੱਲੋਂ ਜਿਹੜੀ ਇਹ ਲੜਾਈ ਹੈ, ਇਹਨੂੰ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਹਨੂੰ ਨਹਿਰੀ ਪਟਵਾਰ ਯੂਨੀਅਨ ਵਰਸਸ ਸਰਕਾਰ ਬਣਾ ਦਿੱਤਾ ਜਾਵੇ, ਪਰ ਸਾਡੀ ਲੜਾਈ ਜਿਹੜੀ ਹੈ ਸਰਕਾਰ ਨਾਲ ਨਹੀਂ ਹੈ। ਸਰਕਾਰ ਤੱਕ ਤਾਂ ਅਸੀਂ ਪਹਿਲਾਂ ਵੀ ਕੋਸ਼ਿਸ਼ ਕੀਤੀ ਹੈ ਤੇ ਹੁਣ ਵੀ ਮਤਲਬ ਸਾਡੀ ਜਿਹੜੀ ਲਗਾਤਾਰ ਕੋਸ਼ਿਸ਼ ਹੈ ਵੀ ਸਰਕਾਰ ਦੇ ਕੰਨਾਂ ਤੱਕ ਆਵਾਜ਼ ਪਹੁੰਚੇ, ਉਹ ਸਾਡੀ ਸੁਣਵਾਈ ਕਰਨ, ਤਾਂ ਕਿ ਜਿਹੜਾ ਪੰਜਾਬ ਦੇ ਪਾਣੀਆਂ ਦੇ ਵਿਸ਼ੇ ਦੇ ਵਿੱਚ ਜਾਂ ਜੋ ਸਾਡੀ, ਜੇ ਮੈਂ ਤੁਹਾਨੂੰ ਨਹਿਰੀ ਪਟਵਾਰੀਆਂ ਦੇ ਵੀ ਮਤਲਬ ਹਾਲਾਤ ਦੱਸਾਂ, ਆਹ ਇੱਕ ਆ ਪੱਤਰ ਹੈ, ਜ਼ਿਲ੍ਹੇਦਾਰ ਦੀ ਜਵਾਬ ਤਲਬੀ ਕੀਤੀ ਹੈ ਜੀ ਕਿ ਪਟਵਾਰੀਆਂ ਨੂੰ ਛੁੱਟੀ ਕਿਉਂ ਦਿੱਤੀ, ਕੀ ਪਟਵਾਰੀ ਇਨਸਾਨ ਨਹੀਂ ਹੈ? ਠੀਕ ਹੈ, ਆਹ ਪਟਵਾਰੀ ਨੇ ਜੀ ਜਿਨ੍ਹਾਂ ਦੀ ਦੋ ਦੋ ਜਗ੍ਹਾ ਡਿਊਟੀ ਅਟੈਚ ਕਰਕੇ ਡਿਊਟੀ ਲਗਾਈ ਹੋਈ ਹੈ, ਜਿਨ੍ਹਾਂ ਦੀ ਇੱਕ ਡਿਊਟੀ ਕਹਿ ਲਓ ਕਿ ਸੌ ਕਿਲੋਮੀਟਰ ਦੇ ਵਕਫੇ ਤੇ ਇੱਕ ਫਰੀਦਕੋਟ ਦੇ ਵਿੱਚ, ਫਰੀਦਕੋਟ ਤੋਂ ਵੀ ਅੱਗੇ ਤੁਸੀਂ ਗਿੱਦੜਬਾਹਾ ਦੇ ਲਾਗੇ ਤੱਕੇ, ਤੇ ਇੱਕ ਡਿਊਟੀ ਉਹਨਾਂ ਦੀ ਜਲੰਧਰ ਦੇ ਵਿੱਚ, ਤੇ ਉਸ ਤੋਂ ਬਿਨਾਂ ਬੀਐਲਓ ਵਗੈਰਾ ਦੀਆਂ ਡਿਊਟੀ। ਕੀ ਉਹ ਇਨਸਾਨ ਨਹੀਂ ਹੈ ਉਹ ਬੰਦੇ? ਵਿਸ਼ਾ ਇਹ ਹੈ
ਤੁਸੀਂ ਸਰਕਾਰ ਨੂੰ ਲਗਾਤਾਰ ਬਚਾਉਣ ਦੀ ਕੋਸ਼ਿਸ਼ ਕਰਦੇ ਹੋ, ਇਹ ਤੁਸੀਂ ਕਹਿ ਰਹੇ ਹੋ ਏਡੀ ਵੱਡੀ ਕਾਰਵਾਈ ਵੀ ਹੋ ਗਈ ਆ, ਮੁੱਖ ਮੰਤਰੀ ਤੋਂ ਮਿਲਣ ਦਾ ਟਾਈਮ ਵੀ ਲਿਆ, ਸਮਾਂ ਨਹੀਂ ਦਿੱਤਾ ਜਾ ਰਿਹਾ, ਫਿਰ ਸਰਕਾਰ ਨਾਲ ਤੁਸੀਂ ਕਿਵੇਂ ਕਹਿ ਸਕਦੇ ਹੋ ਵੀ ਸਾਡਾ ਕੋਈ ਰੌਲਾ?
ਕਿਉਂਕਿ ਜਿੰਨੀਆਂ ਵੀ ਸਰ ਚਾਰਜ ਸ਼ੀਟਾਂ ਹੁਣ ਤੱਕ ਹੋਈਆਂ ਉਹ ਪ੍ਰਮੁੱਖ ਸਕੱਤਰ ਸਾਹਿਬ ਵੱਲੋਂ ਕੀਤੀਆਂ ਗਈਆਂ ਜਾਂ ਉਹਨਾਂ ਦੇ ਜਿਹੜੇ ਨੀਚੇ ਜਿਹੜੇ ਅਫਸਰ ਸਾਹਿਬਾਨਾਂ ਵੱਲੋਂ ਕੀਤੀਆਂ। ਸਰਕਾਰ ਨੇ ਕੋਈ ਸਾਡੇ ਤੇ ਫਿਲਹਾਲ ਜਿਹੜੀ ਕੋਈ ਵਧੀਕੀ ਜਾਂ ਕੁਛ ਇਸ ਤਰ੍ਹਾਂ ਦਾ ਨਹੀਂ ਕੀਤਾ।
ਮੁੱਖ ਮੰਤਰੀ ਦੇ ਜਾਂ ਮੰਤਰੀ ਦੇ ਧਿਆਨ ਵਿੱਚ ਇਹ ਗੱਲ ਤਾਂ ਹੈਗੀ ਵੀ ਚਾਰਜ ਸ਼ੀਟ।
ਮੰਤਰੀ, ਹਾਂ, ਮੰਤਰੀ ਸਾਹਿਬ ਕੋਲੇ ਇੱਕ ਮੀਟਿੰਗ ਸਾਡੀ ਲਾਸਟ ਹੋਈ ਸੀਗੀ, ਹੜਤਾਲ ਤੋਂ ਪਹਿਲਾਂ ਹੋਈ ਸੀਗੀ, ਜਿਹਦੇ ਵਿੱਚ ਉਸ ਤੋਂ ਬਾਅਦ ਹੋਇਆ ਕੀ ਕਿ ਮੰਤਰੀ ਸਾਹਿਬ ਨੂੰ ਵੀ ਅਸਲ ਦੇ ਵਿੱਚ ਜਾਂ ਸਰਕਾਰ ਨੂੰ ਵੀ ਗੁੰਮਰਾਹ ਕੀਤਾ ਪ੍ਰਮੁੱਖ ਸਕੱਤਰ ਨੇ, ਪੂਰੀ ਤਰ੍ਹਾਂ ਨਾਲ ਗੁੰਮਰਾਹ ਕਰ ਰੱਖਿਆ ਜੀ।
ਉੱਥੋਂ ਆਉਣ ਤੋਂ ਬਾਅਦ ਉਹ ਸਾਨੂੰ ਧਮਕੀਆਂ ਮਤਲਬ ਉਹਨਾਂ ਨੇ ਦਿੱਤੀਆਂ ਕਿ ਜੇ WhatsApp group ਇੱਕ ਬਣਾਇਆ ਹੋਇਆ, ਉਹਦੇ ਬਾਰੇ ਤੁਹਾਨੂੰ ਅਵਤਾਰ ਸਿੰਘ ਜੀ ਅੱਗੇ ਡਿਟੇਲ 'ਚ ਦੱਸਣਗੇ WhatsApp group ਬਾਰੇ, ਕਿ ਜੇ ਉਸ ਦੇ ਵਿੱਚ ਕੋਈ ਬੋਲੂਗਾ ਤੇ ਮੈਂ ਉਹਨੂੰ ਬਖਸ਼ਣਾ ਨਹੀਂ ਹੈ WhatsApp group ਦੇ ਵਿੱਚ। ਜਦੋਂ ਕਿ ਸਰਕਾਰ ਵੱਲੋਂ ਮਨਾਹੀ ਹੈ WhatsApp ਦੀ ਵਰਤੋਂ ਕਰਨ ਦੀ, ਪ੍ਰਾਈਵੇਟ ਹੈ, ਐਂਡ ਟੂ ਐਂਡ ਐਨਕ੍ਰਿਪਟਡ ਲਿਖਿਆ ਹੁੰਦਾ, ਤੁਸੀਂ ਆਪਾਂ ਸਾਰੇ ਦੇਖਦੇ ਹਾਂ ਕਿ ਐਂਡ ਟੂ ਐਂਡ ਐਨਕ੍ਰਿਪਟਡ ਹੈ। WhatsApp claim ਕਰਦੀ ਹੈ ਕਿ ਅਸੀਂ ਖੁਦ ਵੀ ਇਹਨੂੰ ਨਹੀਂ ਦੇਖ ਸਕਦੇ ਇਹਦੇ ਵਿੱਚ ਵੀ ਤੁਸੀਂ ਕੀ ਆਪਸ 'ਚ ਵਾਰਤਾਲਾਪ ਕਰਦੇ ਹੋ। ਤੇ ਜੇ ਪ੍ਰਮੁੱਖ ਸਕੱਤਰ ਸਾਹਿਬ ਉਸ ਚੀਜ਼ ਨੂੰ ਵਰਤ ਰਹੇ ਹੈ, ਕੀ ਮਕਸਦ ਨਾਲ ਵਰਤ ਰਹੇ ਹੈ? ਇਹ ਇਹ ਸਵਾਲ ਹੈ ਇੱਕ ਕਿ ਕੀ ਮਕਸਦ ਨਾਲ ਵਰਤ ਰਹੇ, ਮਤਲਬ ਗੈਰ ਲਿਖਤੀ ਤੌਰ ਤੇ ਧਮਕੀਆਂ ਤੇ ਦਬਾਅ ਪਾਉਣ ਲਈ ਉਹਨੂੰ ਵਰਤਿਆ ਜਾ ਰਿਹਾ WhatsApp group ਨੂੰ, ਜਿਹਦੇ ਸਬੰਧ ਦੇ ਵਿੱਚ ਜਸਕਰਨ ਸਿੰਘ ਜੀ ਨੇ ਜੇ ਉਸ ਗਰੁੱਪ ਦੇ ਵਿੱਚ ਉਹ ਕੀਤਾ ਤਾਂ ਇਹਨਾਂ ਨੂੰ ਜਿਹੜਾ ਕਰਕੇ ਉੱਥੇ ਲਾ। ਇੱਕ ਵਿਸ਼ਾ ਸੀਗਾ ਜੀ ਪਿਛਲੇ ਦਿਨੀ, ਮਤਲਬ ਸਾਡੇ ਵੀ ਧਿਆਨ ਚ ਆਇਆ, ਮਤਲਬ ਫੇਸਬੁੱਕ ਵਗੈਰਾ ਤੇ ਕਾਫੀ ਸਾਰੇ ਜਰਨਲਿਸਟ ਕਹਿ ਰਹੇ ਸੀ ਕਿ ਸੌ ਪਰਸੈਂਟ ਇਰੀਗੇਸ਼ਨ ਦਾ ਪੰਜਾਬ ਨੂੰ ਕੀ ਨੁਕਸਾਨ ਹੈ, ਸੌ ਪਰਸੈਂਟ ਇਰੀਗੇਸ਼ਨ ਵਿਖਾਏ ਦਾ। ਅਸੀਂ ਨਹੀਂ ਕਹਿੰਦੇ ਕਿ ਸੌ ਪਰਸੈਂਟ ਇਰੀਗੇਸ਼ਨ ਦਾ ਪੰਜਾਬ ਨੂੰ ਨੁਕਸਾਨ ਹੈ, ਅਸੀਂ ਕਹਿੰਦੇ ਕਿ ਨਾ ਹੋਣ ਦੇ ਬਾਵਜੂਦ ਸੌ ਪਰਸੈਂਟ ਇਰੀਗੇਸ਼ਨ ਵਿਖਾਏ ਦਾ ਪੰਜਾਬ ਨੂੰ ਨੁਕਸਾਨ। ਇਰੀਗੇਸ਼ਨ ਹੋਣੀ ਕਿੱਥੇ ਹੈ, ਉਲਝਾਇਆ ਕਿੱਥੇ ਜਾ ਰਿਹਾ ਸਾਰੇ ਸਿਸਟਮ ਨੂੰ? ਉਲਝਾਇਆ ਜਾ ਰਿਹਾ ਕਿ ਜੀ ਪੰਜਾਬ ਆਪਦਾ ਜਿਹੜਾ ਸੱਤਰ ਪਰਸੈਂਟ ਪਾਣੀ ਯੂਟੀਲਾਈਜ਼ ਕਰ ਪਾ ਰਿਹਾ, ਮਤਲਬ ਵਰਤ ਪਾ ਰਿਹਾ ਅੱਜ ਦੀ ਤਰੀਕ ਦੇ ਵਿੱਚ, ਸਿੰਚਾਈ ਹੋ ਰਹੀ ਹੈ ਇੱਕੀ ਪਰਸੈਂਟ। ਹੁਣ ਇਸ ਡਾਟੇ ਨੂੰ ਧਿਆਨ 'ਚ ਰੱਖ ਲਓ ਕਿ ਸੱਤਰ ਪਰਸੈਂਟ ਪਾਣੀ ਵਰਤਿਆ, ਸਿੰਚਾਈ ਹੋਈ ਇੱਕੀ ਪਰਸੈਂਟ। ਹੁਣ ਸਿੰਚਾਈ ਹੁੰਦੀ ਹੋਣੀ ਕਿੱਥੇ ਹੈ? ਜਿੱਥੇ ਖਾਲ ਜਾਂਦਾ। ਬਾਲਟੀਆਂ ਨਾਲ ਪਾਣੀ ਖੇਤਾਂ ਨੂੰ ਨਹੀਂ ਲੱਗਣਾ। ਜੇ ਪਟਵਾਰੀਆਂ ਦੇ ਉੱਤੇ ਪ੍ਰੈਸ਼ਰ ਪਾ ਕੇ, ਦਬਾਅ ਪਾ ਕੇ, ਇਸੇ ਤਰ੍ਹਾਂ ਪ੍ਰਮੁੱਖ ਸਕੱਤਰ ਵੱਲੋਂ WhatsApp ਰਾਹੀਂ ਜਾਂ ਹੋਰ ਵੱਖਰੇ ਵੱਖਰੇ ਤਰੀਕਿਆਂ ਨਾਲ, ਈਵਨ ਕਿ ਧਮਕੀਆਂ ਦੀਆਂ ਕੁਝ ਆਡੀਓ ਵੀ ਹੈ ਜਿਹੜੀ ਇਹਨਾਂ ਦੇ ਟੀਮ ਮੈਂਬਰਾਂ ਦੀਆਂ, ਚਲੋ ਉਹ ਸਮਾਂ ਆਉਣ ਤੇ ਅੱਗੇ ਆਪਾਂ ਪੇਸ਼ ਕਰਾਂਗੇ, ਧਮਕੀਆਂ ਦੀ ਆਡੀਓ ਵੀ ਹੈ। ਜੇ ਦਬਾਅ ਪਾ ਕੇ ਜਿੰਨਾ ਖੇਤਾਂ ਨੂੰ ਖਾਲ ਵੀ ਨਹੀਂ ਲੱਗ ਰਹੇ ਉਹਨਾਂ ਨੂੰ ਸਿੰਚਾਈ ਦੇ ਵਿੱਚ ਲਿਖਿਆ ਜਾਂਦਾ ਤੇ ਆਪਾਂ ਕਹਿੰਦੇ ਹਾਂ ਕਿ ਸੌ ਪਰਸੈਂਟ ਸਿੰਚਾਈ ਹੋ ਗਈ। ਪਾਣੀ ਤਾਂ ਸੌ ਪਰਸੈਂਟ ਨਹੀਂ ਵਰਤਿਆ ਗਿਆ ਨਾ, ਪਾਣੀ ਤਾਂ ਉਹਨਾਂ ਖੇਤਾਂ 'ਚ ਹੀ ਪਹੁੰਚਿਆ ਜਿੱਥੇ ਖਾਲ ਸੀ। ਪਾਣੀ ਸੱਤਰ ਪਰਸੈਂਟ ਲੱਗਿਆ, ਸਿੰਚਾਈ ਸੌ ਪਰਸੈਂਟ ਹੋ ਗਈ। ਅੱਜ ਦੀ ਸਥਿਤੀ ਦੇ ਵਿੱਚ ਪਾਣੀ ਸੱਤਰ ਪਰਸੈਂਟ ਲੱਗਿਆ, ਸਿੰਚਾਈ ਇੱਕੀ ਪਰਸੈਂਟ ਹੋ ਗਈ। ਆਉਣ ਵਾਲੇ ਟਾਈਮ ਦੇ ਵਿੱਚ ਜੇ ਇਹੀ ਦਬਾਅ ਰਹਿੰਦਾ, ਪਾਣੀ ਸੱਤਰ ਪਰਸੈਂਟ ਵਰਤਿਆ ਗਿਆ, ਸਿੰਚਾਈ ਕਿੰਨੀ ਹੋ ਗਈ? ਸੌ ਪਰਸੈਂਟ। ਹੁਣ ਇਹਦਾ ਦੱਸੋ ਕਿ ਇਹਦਾ ਨੁਕਸਾਨ ਪੰਜਾਬ ਨੂੰ ਹੋਊਗਾ ਐਸ ਵਾਈ ਐਲ ਦੇ ਵਿੱਚ? ਸਭ ਮੈਨੂੰ ਲੱਗਦਾ ਕਿ ਸਭ ਆਪਾਂ ਇੰਨੀ ਕੁ ਗੱਲ ਤਾਂ ਸਮਝ ਸਕਦੇ ਹਾਂ ਇਸ ਵਿੱਚ।
ਪੈਸੇ ਭਰਦੇ ਆ।